ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਆਪਰੇਸ਼ਨ ਨਾਲ ਬੱਚਾ ਹੋਇਆ ਹੈ, ਸੀ ਸੈਕਸ਼ਨ ਨਾਲ ਡਿਲੀਵਰੀ ਹੋਈ ਹੈ, ਉਹਨਾਂ ਦੇ ਇੱਕ ਤਾਂ ਅੱਗੇ ਲੋਅਰ ਐਬਡੋਮਨ, ਢਿੱਡ ਦੇ ਦਰਦ ਹੁੰਦਾ ਰਹਿੰਦਾ ਹੈ ਔਰ ਲੱਕ ਦਰਦ ਹੁੰਦਾ ਰਹਿੰਦਾ ਹੈ। ਸੋ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਸੀ ਸੈਕਸ਼ਨ ਹੋਣ ਤੋਂ ਬਾਅਦ ਆਪਣਾ ਲੱਕ ਦਰਦ ਔਰ ਢਿੱਡ ਦਰਦ ਦੋਨੋਂ ਠੀਕ ਰਹਿਣ। ਬਹੁਤ ਵੱਡੀ ਸਰਜਰੀ ਹੈ, ਬਹੁਤ ਜ਼ਿਆਦਾ ਐਬਡੋਮਨ ਦੀਆਂ ਲੇਅਰਸ ਹੁੰਦੀਆਂ ਨੇ ਜਿਸ ਨੂੰ ਆਪਾਂ ਕੱਟ ਲਗਾ ਕੇ ਬੇਬੀ ਬਾਹਰ ਆਉਂਦਾ ਹੈ, ਬੱਚਾ ਬਾਹਰ ਆਉਂਦਾ ਹੈ। ਸੋ ਉਸ ਤੋਂ ਬਾਅਦ ਬਹੁਤ ਕੰਪਲਿਕੇਸ਼ਨਸ ਆ ਜਾਂਦੀਆਂ ਨੇ। ਕਈ ਵਾਰੀ ਤਾਂ ਫੁੱਟ ਡ੍ਰੌਪ ਵੀ ਹੋ ਜਾਂਦਾ ਹੈ, ਪੈਰ ਦਾ ਜੋ ਫੁੱਟ ਹੈ ਆਪਣਾ ਪੈਰ ਡ੍ਰੌਪ ਹੋ ਜਾਂਦਾ ਹੈ, ਕੋਈ ਨਸ ਦਬ ਜਾਂਦੀ ਹੈ ਬੈਕ ਤੋਂ, ਔਰ ਨਾਲ ਦੀ ਨਾਲ ਆਪਣੇ ਲੱਤਾਂ ਦੇ ਵਿੱਚ ਵੀ ਦਰਦ ਸ਼ੁਰੂ ਹੋ ਜਾਂਦਾ ਹੈ, ਲੱਕ ਦਰਦ ਤਾਂ ਹੁੰਦਾ ਹੀ ਰਹਿੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ ਵੀ ਸੀ ਸੈਕਸ਼ਨ ਤੋਂ ਬਾਅਦ ਆਉਣ ਵਾਲੀ ਸਮੱਸਿਆ ਲੱਕ ਦਰਦ ਔਰ ਪੇਟ ਦਰਦ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਸਭ ਤੋਂ ਇੰਪੋਰਟੈਂਟ ਇਸ ਵੀਡੀਓ ਦੇ ਵਿੱਚ ਇਹੀ ਹੈ ਵੀ ਕਸਰਤਾਂ। ਦੂਸਰੇ ਨੰਬਰ ਤੇ ਸਭ ਤੋਂ ਇੰਪੋਰਟੈਂਟ ਡਾਈਟ, ਕਿਹੜੀ ਡਾਈਟ ਲੈਣੀ ਚਾਹੀਦੀ ਹੈ ਜਦੋਂ ਆਪਣਾ ਸੀ ਸੈਕਸ਼ਨ ਹੋ ਜਾਵੇ। ਸਭ ਤੋਂ ਇੰਪੋਰਟੈਂਟ ਆਪਾਂ ਨੂੰ ਮੈਦੇ ਵਾਲਾ ਕੋਈ ਵੀ ਡਾਈਟ ਨਹੀਂ ਲੈਣੀ ਚਾਹੀਦੀ ਜਿਸ ਦੇ ਵਿੱਚ ਮੈਦਾ ਹੋਵੇ, ਔਰ ਤੁਸੀਂ ਬਾਹਰਲਾ ਖਾਣਾ ਬਿਲਕੁਲ ਬੰਦ ਕਰ ਦਿਓ ਇੱਕ ਸਾਲ ਲਈ। ਔਰ ਜਿਹੜੀਆਂ ਕਸਰਤਾਂ ਆਪਾਂ ਕਰਾਂਗੇ ਇਹ ਛੇ ਮਹੀਨੇ ਬਾਅਦ ਕਰਨੀਆਂ ਨੇ, ਤੁਹਾਡਾ ਜਦੋਂ ਸੀ ਸੈਕਸ਼ਨ ਹੋ ਜਾਵੇ ਛੇ ਮਹੀਨੇ ਬਾਅਦ। ਔਰ ਕਸਰਤਾਂ ਕਰਨ ਤੋਂ ਪਹਿਲਾਂ ਆਪਣੇ ਗਾਇਨੋਕੋਲੋਜਿਸਟ ਔਰ ਆਪਣੇ ਫਿਜ਼ੀਓਥੈਰੇਪਿਸਟ ਦੀ ਸਲਾਹ ਜ਼ਰੂਰ ਲਵੋ। ਔਰ ਡਾਈਟ ਦਾ ਤੁਸੀਂ ਪੂਰਾ ਧਿਆਨ ਰੱਖੋ, ਕਾਫੀ ਬਿਲਕੁਲ ਬੰਦ ਕਰ ਦੇਣੀ ਹੈ, ਕਾਫੀ ਨਹੀਂ, ਔਰ ਡਾਰਕ ਚਾਕਲੇਟ ਅਗਰ ਤੁਸੀਂ ਇਹ ਖਾਓਗੇ ਤਾਂ ਤੁਹਾਡਾ ਮੋਟਾਪਾ ਵੀ ਬਹੁਤ ਜ਼ਿਆਦਾ ਵਧੇਗਾ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? That is butterfly. ਤੁਸੀਂ ਦੋਨੋਂ ਗੋਡੇ ਮੋੜ ਕੇ ਇਦਾਂ ਪੈਰ ਪਕੜ ਲੈਣੇ ਨੇ ਔਰ ਤੁਸੀਂ ਬਟਰਫਲਾਈ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਕਿਉਂਕਿ ਜਦੋਂ ਸੀ ਸੈਕਸ਼ਨ ਹੁੰਦਾ ਸਾਹ ਵੀ ਬਹੁਤ ਚੜ੍ਹਦਾ, ਸੋ ਹੌਲੀ ਹੌਲੀ ਦਸ ਤੋਂ ਸਟਾਰਟ ਕਰਾਂਗੇ, ਦਸ ਤੋਂ ਵੀਹ, ਵੀਹ ਤੋਂ ਤੀਹ, ਹੌਲੀ ਹੌਲੀ ਆਪਾਂ ਇਦਾਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
Then relax. ਹੌਲੀ ਹੌਲੀ ਤੁਸੀਂ ਦਸ ਤੋਂ ਸ਼ੁਰੂ ਕਰਨੀ ਔਰ ਦਸ ਤੋਂ ਫਿਰ ਵੀਹ, ਵੀਹ ਤੋਂ ਤੀਹ, ਇਸ ਦੇ ਤੁਸੀਂ ਤਿੰਨ ਰੈਪੀਟੀਸ਼ਨਸ, ਤਿੰਨ ਸੈੱਟ ਲਾਉਣੇ ਨੇ। ਇਹ ਹੋਗੀ ਤੁਹਾਡੀ ਕਸਰਤ ਇੱਕ ਬਟਰਫਲਾਈ ਐਕਸਰਸਾਈਜ਼। ਔਰ ਸਭ ਤੋਂ ਇੰਪੋਰਟੈਂਟ, ਜਦੋਂ ਬਟਰਫਲਾਈ ਤੁਸੀਂ ਐਕਸਰਸਾਈਜ਼ ਕਰ ਲਈ, ਇਸ ਤੋਂ ਬਾਅਦ ਨਾਲ ਹੀ ਤੁਸੀਂ ਇਸੇ ਪੋਜੀਸ਼ਨ ਦੇ ਵਿੱਚ ਦੋਨੋਂ ਪੈਰ ਇੱਦਾਂ ਪਕੜ ਲੈਣੀ ਹੈ ਔਰ ਬਰੀਥਿੰਗ ਐਕਸਰਸਾਈਜ਼ ਕਰਨੀ ਹੈ। ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਫਿਰ ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਫਿਰ ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਫਿਰ ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਫਿਰ ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਨੱਕ ਰਾਹੀਂ ਸਾਹ ਲਵਾਂਗੇ, ਫੂਕ ਮਾਰ ਕੇ ਛੱਡਾਂਗੇ। ਇਹ ਹੋ ਗਈ ਬਰੀਥਿੰਗ ਐਕਸਰਸਾਈਜ਼। ਇਹ ਤੁਸੀਂ ਦਸ ਵਾਰੀ ਕਰਨਾ, ਹੌਲੀ ਹੌਲੀ ਦਸ ਤੋਂ ਪੰਦਰਾਂ, ਪੰਦਰਾਂ ਤੋਂ ਵੀਹ ਵਾਰੀ ਤੁਸੀਂ ਇਹ ਲੈ ਜਾਣਾ। ਇਹ ਹੋ ਗਈ ਸੈਕਿੰਡ ਬਰੀਥਿੰਗ ਐਕਸਰਸਾਈਜ਼। ਹੁਣ ਨੈਕਸਟ ਐਕਸਰਸਾਈਜ਼ ਕੀ ਹੈ? ਤੁਸੀਂ ਸਪਾਈਨ ਲਾਈਨ 'ਚ ਸਿੱਧੇ ਲੇਟ ਜਾਓਗੇ ਔਰ ਤੁਸੀਂ ਇੱਕ ਪੈਰ ਨੂੰ ਅੰਦਰ ਮੋੜ ਕੇ ਉੱਪਰ ਚੱਕਾਂਗੇ ਇੱਦਾਂ, ਐਸ ਐਲ ਆਰ। ਇੱਥੇ ਆਪਾਂ ਹੋਲਡ ਕਰਾਂਗੇ ਆਪਾਂ ਦਸ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਫਿਰ ਰਿਲੈਕਸ। ਫਿਰ ਉੱਪਰ ਚੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੈਰ ਨੂੰ ਅੰਦਰ ਮੋੜ ਲੈਣਾ ਔਰ ਲੱਤ ਸਿੱਧੀ ਉੱਪਰ ਚੱਕ ਦੇਣੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੰਜ ਵਾਰੀ ਇਸ ਸਾਈਡ ਕਰਨਾ, ਪੰਜ ਵਾਰੀ ਇਸ ਸਾਈਡ ਕਰਨਾ। ਦੂਸਰੀ ਸਾਈਡ ਦੇਖੋ, ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕਤੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਤੀਸਰੀ exercise S L R, straight leg raise. ਇਹ ਤੁਸੀਂ ਪੰਜ ਵਾਰੀ ਤੋਂ ਸਟਾਰਟ ਕਰਕੇ ਹੌਲੀ ਹੌਲੀ ਪੰਜ ਤੋਂ ਦਸ ਕਰ ਦੇਣੀ ਹੈ। ਔਰ then ਜਿਹੜੀ ਚੌਥੀ ਕਸਰਤ ਹੈ ਉਹ ਹੈਗੀ ਬ੍ਰਿਜਿੰਗ, ਲੱਕ ਨੂੰ ਆਪਾਂ ਉੱਪਰ ਚੱਕਣਾ। ਦੋਨੋਂ ਗੋਡੇ ਮੋੜ ਲਏ ਔਰ then ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ ਲਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਉੱਪਰ ਚੱਕ ਦਾਂਗੇ, ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੰਜ ਵਾਰੀ ਕੀਤਾ, ਹੌਲੀ ਹੌਲੀ ਪੰਜ ਤੋਂ ਅੱਠ ਕਰ ਦਿਓ, ਅੱਠ ਤੋਂ ਦਸ ਕਰ ਦਿਓ। ਇਹ ਹੋ ਗਈ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਹੈ ਸਪਾਈਡਰਮੈਨ ਐਕਸਰਸਾਈਜ਼। ਉਸ ਦੇ ਵਿੱਚ ਕੀ ਹੈ, ਤੁਸੀਂ ਫਿਗਰ ਆਫ ਫੋਰ ਚ ਆ ਜਾਓਗੇ ਇਸ ਤਰ੍ਹਾਂ ਕਰਕੇ ਔਰ ਆਪਣੀ ਇੱਕ ਲੱਤ ਆਪਾਂ ਪਿੱਛੇ ਚੱਕ ਦਾਂਗੇ ਔਰ ਆਪੋਜ਼ਿਟ ਹੱਥ ਸਾਹਮਣੇ ਦੇਖਾਂਗੇ, ਇੱਥੇ ਹੋਲਡ ਕਰਾਂਗੇ ਆਪਾਂ ਦਸ ਸੈਕਿੰਡ ਲਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਫਿਗਰ ਆਫ ਫੋਰ ਚ ਆ ਜਾਂਗੇ, ਸੱਜਾ ਹੱਥ, ਖੱਬੀ ਲੱਤ, ਸਾਹਮਣੇ ਦੇਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਈ ਸਪਾਈਡਰਮੈਨ ਐਕਸਰਸਾਈਜ਼। Then ਉਸ ਤੋਂ ਬਾਅਦ ਤੁਸੀਂ ਸਿੱਧੇ ਲੇਟ ਜਾਣਾ ਹੈ, ਦੋ ਤੋਂ ਤਿੰਨ ਮਿੰਟ ਲਈ ਇੱਦਾਂ ਰੈਸਟ ਕਰਨੀ ਹੈ। Then rest ਕਰਨ ਤੋਂ ਬਾਅਦ ਫਿਰ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਹੈ ਚਾਈਲਡ ਪੋਜ਼। ਤੁਸੀਂ ਫਿਗਰ ਆਫ ਫੋਰ 'ਚ ਆ ਜਾਓਗੇ ਔਰ ਦੋਨੋਂ ਗੋਡੇ ਖੋਲ ਦੇਣੇ ਔਰ ਅੱਡੀਆਂ ਜੋੜ ਦੇਣੀਆਂ ਨੇ ਔਰ ਹੌਲੀ ਹੌਲੀ ਇੱਦਾਂ ਬੈਠਣ ਦੀ ਕੋਸ਼ਿਸ਼ ਕਰਨੀ ਹੈ, ਬਾਹਾਂ ਅੱਗੇ ਲੈ ਜਾਣੀਆਂ ਔਰ ਇਸ ਪੋਜੀਸ਼ਨ ਦੇ ਵਿੱਚ ਤੁਸੀਂ ਲੇਟ ਜਾਣਾ ਹੈ। ਗਰਦਨ ਟੇਢੀ ਵੀ ਕਰ ਸਕਦੇ ਹੋ ਔਰ ਗਰਦਨ ਨੀਚੇ ਨੂੰ ਵੀ ਕਰ ਸਕਦੇ ਹੋ। ਬਾਹਾਂ ਖੋਲ ਦਾਂਗੇ ਔਰ ਤੁਸੀਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਨੀ। ਇੱਥੇ ਤੁਸੀਂ ਹੋਲਡ ਕਰਨਾ ਦਸ ਤੋਂ ਪੰਦਰਾਂ ਸੈਕਿੰਡ, then ਫਿਰ ਸਿੱਧੇ ਹੋ ਜਾਣਾ ਹੈ। ਦੁਬਾਰਾ ਦੇਖੋ, ਪਹਿਲਾਂ ਫਿਗਰ ਆਫ ਫੋਰ ਚ ਆਏ, ਦੋਨੋਂ ਗੋਡੇ ਖੋਲ੍ਹਤੇ, ਅੱਡੀਆਂ ਜੋੜਨ ਦੀ ਕੋਸ਼ਿਸ਼ ਕੀਤੀ ਔਰ ਹੌਲੀ ਹੌਲੀ ਤੁਸੀਂ ਇਸ ਤੇ ਬੈਠਣ ਦੀ ਕੋਸ਼ਿਸ਼ ਕਰਨੀ ਔਰ ਸਿਰ ਨੂੰ ਅੱਗੇ ਇੱਦਾਂ ਮੋੜ ਦੇਣਾ ਹੈ। ਇਸ ਜਗ੍ਹਾ ਤੇ ਹੋਲਡ ਰੱਖਾਂਗੇ ਆਪਾਂ ਦਸ ਤੋਂ ਪੰਦਰਾਂ ਸੈਕਿੰਡ। ਇਸ ਪੋਜੀਸ਼ਨ 'ਚ ਤੁਸੀਂ ਲੇਟੇ ਰਹਿਣਾ ਹੈ, ਤੁਹਾਨੂੰ ਬਹੁਤ ਰਿਲੀਫ ਮਿਲੇਗਾ, ਤੁਹਾਡੀ ਬੈਕ ਨੂੰ ਵੀ ਔਰ ਤੁਹਾਡੇ ਥਾਈਜ਼ ਨੂੰ ਵੀ ਰਿਲੀਫ ਮਿਲੇਗਾ। ਔਰ then ਤੁਸੀਂ ਫਿਰ ਅੱਗੇ ਜਾ ਕੇ ਇੱਦਾਂ ਲੇਟ ਜਾਣਾ ਹੈ। ਇਸ ਤੇ ਤੁਸੀਂ ਚਾਰ ਤੋਂ ਪੰਜ ਸੈੱਟ ਕਰਨੇ ਆ। ਇਹ ਹੋ ਗਈ ਤੁਹਾਡੀ ਚਾਈਲਡ ਪੋਜ਼, ਜੋ ਕਿ ਸੀ ਸੈਕਸ਼ਨ ਦੇ ਵਿੱਚ ਸਭ ਤੋਂ ਵਧੀਆ ਐਕਸਰਸਾਈਜ਼ ਮੰਨੀ ਗਈ ਹੈ।
ਇਹ ਕਸਰਤਾਂ ਕਰਨ ਤੋਂ ਬਾਅਦ ਤੁਸੀਂ ਆਪਣੇ ਟੰਮੀ ਵਾਲੇ ਪਾਰਟ ਤੇ ਔਰ ਤੁਹਾਡੇ ਜੋ ਬੈਕ ਵਾਲਾ ਪਾਰਟ ਹੈ, ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਜ਼ਰੂਰ ਦੇਣਾ ਹੈ, ਦਸ ਮਿੰਟ ਸਵੇਰੇ, ਦਸ ਮਿੰਟ ਸ਼ਾਮ। ਔਰ ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਕਰੋਗੇ ਤਾਂ ਤੁਹਾਨੂੰ ਵੀ ਜੋ ਫੈਟ ਹੈ ਤੁਹਾਡਾ ਵੱਧ ਰਿਹਾ ਉਹ ਵੀ ਘਟੇਗਾ, ਜੋ ਤੁਹਾਡੇ ਟੰਮੀ ਦੇ ਵਿੱਚ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਉਹ ਘਟਣਾ ਸਟਾਰਟ ਹੋ ਜਾਏਗਾ। ਬਟ ਇਹ ਕਸਰਤਾਂ ਤੁਸੀਂ, ਮੈਨੂੰ ਪਤਾ ਬਹੁਤ ਬਿਜ਼ੀ ਹੋ ਕਿਉਂਕਿ ਬੱਚੇ ਦੀ ਵੀ ਕੇਅਰ ਕਰਨੀ ਹੁੰਦੀ ਹੈ, ਬਟ ਇੱਕ ਟਾਈਮ ਫਿਕਸ ਕਰ ਲਓ, ਜਦੋਂ ਤੁਹਾਡਾ ਬੱਚਾ ਸੌਂ ਰਿਹਾ ਉਸ ਤੋਂ ਬਾਅਦ ਕਰੋ, ਖਾਣਾ ਖਾਣ ਤੋਂ ਪਹਿਲਾਂ ਕਰਨੀਆਂ ਨੇ ਇਹ ਕਸਰਤਾਂ। ਔਰ ਤਿੰਨ ਤੋਂ ਚਾਰ ਲੀਟਰ ਤੁਸੀਂ ਪਾਣੀ ਜ਼ਰੂਰ ਪੀਣਾ ਹੈ ਔਰ ਤੁਸੀਂ ਇਹ ਆਪਣੀ ਡਾਈਟ ਦੇ ਵਿੱਚ ਦੁੱਧ ਜ਼ਰੂਰ ਐਡ ਕਰੋ ਤਾਂ ਕਿ ਤੁਸੀਂ ਤੰਦਰੁਸਤ ਰਹਿ ਸਕੋ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜਲਦ ਇੱਕ ਨਵੀਂ ਟੌਪਿਕ ਤੇ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।